ਚਾਲੀ ਸਾਲਾਂ 'ਚ ਇਦਾਂ ਦਾ ਕੀ ਦੇਖਿਆ ਪਿੰਡ 'ਚ ਬਦਲਾਵ, ਇਦਾਂ ਦਾ ਕੀ ਦੇਖਿਆ ਜਾਂ ਪਿੰਡ 'ਚ ਇਦਾਂ ਦੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਦੇਖੀਆਂ ਜੋ ਤੁਹਾਨੂੰ ਚੰਗੀਆਂ ਵੀ ਲੱਗੀਆਂ ਨੇ ਤੇ ਮਾੜੀਆਂ ਵੀ ਲੱਗੀਆਂ?
ਚੰਗਾ ਚੁੰਗਾ ਤਾਂ ਕੁਛ ਨਹੀਂ ਲੱਗਾ, ਬਸ ਮਾੜਾ ਹੀ ਲੱਗਿਆ ਸਭ ਕੁਛ।
ਅੱਛਾ, ਮਾੜਾ ਕੀ ਲੱਗਿਆ?
ਮਾੜਾ ਘਰ ਦਾ ਕੋਈ ਲੱਛਣ ਨਹੀਂ ਚੱਜ ਦਾ ਸੀਗਾ।
ਹਾਂਜੀ।
ਨਸ਼ੇ ਪੱਤੇ ਖਾਣੇ, ਲੜਾਈਆਂ, ਕੁੱਟ ਕੁਟਈਆ, ਮਾਰ ਮਰਈਆ, ਗਰੀਬੀ, ਬਸ ਆਹੀ ਕੁਛ ਦੇਖਿਆ।
ਹਾਂਜੀ।
ਕੰਮ ਕਰਦੇ ਆ, ਆਪਦਾ ਘਰ ਦਾ ਖਰਚਾ ਚਲਾਈ ਜਾਂਦੇ ਆ।
ਕੀ ਕੰਮ ਕਰਦੇ ਹੋ?
ਝਾੜੂ ਪੋਚਾ ਕਰਦੇ ਆ।
ਅੱਛਾ, ਅ, ਮਤਲਬ ਇੱਥੇ ਪਿੰਡ 'ਚ ਹੀ ਕਰਦੇ ਹੋ?
ਹਾਂਜੀ, ਕੋਠੀ 'ਚ ਕਰਦੇ ਆ। ਸਾਡੇ ਕੋਠੀ ਦੇ ਇੱਧਰ ਕੋਠੀਆਂ ਬਣੀਆਂ ਹੋਈਆਂ, ਜਿਹੜੀ ਪਿੰਡ ਦੀ ਜ਼ਮੀਨ ਸੀਗੀ ਵਹਿ ਗਈ ਸਾਰੀ।
ਹਾਂਜੀ।
ਅਸੀਂ ਤਾਂ ਬੇਟਾ ਜਿੱਦਣ ਦੇ ਇਸ ਪਿੰਡ 'ਚ ਆ ਗਏ ਨਾ, ਕੋਈ ਸੁੱਖ ਦਾ ਦਿਨ ਨਹੀਂ ਦੇਖਿਆ, ਦੁੱਖ ਹੀ ਭਰਿਆ।
ਹਾਂਜੀ।
ਇੱਕ ਥੱਬਾ ਥੱਬਾ ਧੀਆਂ ਦਾ ਸੀ, ਦੇਤਾ ਰੱਬ ਨੇ।
ਠੀਕ ਆ, ਆਪਾਂ ਤਾਂ ਐਵੇਂ ਕਹਿ ਦਈਏ ਵਡਿਆਈ ਮਾਰ ਗਏ ਵੀ ਹਨਾ, ਦੁੱਖ ਹੀ ਦੇਖਿਆ।
ਉਹਨਾਂ ਨੇ ਵਿਚਾਰੀਆਂ ਨੇ ਗੋਹੇ ਕੂੜੇ ਕਰਕੇ, ਝਾੜੂ ਪੋਚੇ ਕਰਕੇ ਤਾਂ ਵਿਆਹ ਕਰਾਏ ਉਹਨਾਂ ਨੇ। ਮੁੰਡੇ ਬਸ
ਆਪਦਾ ਖਾਈ ਜਾਂਦੇ, ਪੀ ਜਾਂਦੇ ਆ।
ਨਸ਼ੇ ਪੱਤੇ। ਪਹਿਲਾਂ ਵਧੀਆ ਸੀਗੇ, ਜਦੋਂ ਵਿਆਹ ਕਰਾ ਲਏ ਦੋ ਚਾਰ ਸਾਲ ਬਾਅਦ ਸ਼ਰਾਬਾਂ ਪੀਣ ਲੱਗ ਗਏ।
ਨਸ਼ੇ ਪੱਤੇ ਕਰ। ਅੱਛਾ,
ਕੋਈ ਆਸਰਾ ਨਹੀਂ, ਆਪਦੀ ਕਰਦੇ ਆ, ਖਾਂਦੇ ਆ।
ਕੀ ਕਹਿਣਾ ਚਾਹੁੰਦੇ ਹੋ ਨਸ਼ੇ ਵੇਚਣ ਵਾਲਿਆਂ ਨੂੰ ਜਾਂ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਤਾਂ ਸਰਕਾਰਾਂ ਨੂੰ ਚਾਹੀਦਾ ਵੀ ਅਸੀਂ ਨਸ਼ਾ ਮਨਾ ਕਰੀਏ।
ਹਾਂਜੀ।
ਜੇ ਠੇਕੇ ਤਾਂ ਦਰਾਂ ਮੂਹਰੇ ਖੋਲ੍ਹੇ।
ਠੇਕੇ ਤਾਂ ਇੰਨੇ ਇੰਨੇ ਖੋਲੀ ਜਾਂਦੇ ਆ ਨਾ, ਠੇਕੇ ਸਾਡੇ ਪੈ- ਇੱਥੇ ਦਾਲੇ ਦਾਲੇ ਕਿੰਨੇ ਠੇਕੇ ਖੁੱਲ ਗਏ ਆ।
ਹਾਂ, ਜੇ ਸਰਕਾਰਾਂ ਚੰਗੀਆਂ ਹੋਣ ਫਿਰ ਉਹ ਇਹ ਬੰਦ ਕਰਨ ਨਸ਼ੇ।
ਗੌਰਮੈਂਟ ਤਾਂ ਪੈਸੇ ਬਣਾਉਂਦੀ ਆ, ਦੂਜਾ ਚਾਹੇ ਕੋਈ ਮਰੇ ਚਾਹੇ ਜੀਵੇ।
ਅਸੀਂ ਤਾਂ ਪੂਰੇ ਦੁਖੀ ਹਾਂ। ਅਸੀਂ ਤਾਂ ਜਿਹੇ ਜਿਹੇ ਪਸ਼ੂ ਜੱਗ ਤੇ ਆਏ, ਉਹੇ ਜਿਹੇ ਅਸੀਂ ਪਸ਼ੂ ਹਾਂ।
ਪਿੰਡ ਦੇ ਮੁੰਡੇ ਬਹੁਤ ਮਰ ਗਏ ਨਸ਼ਾ ਖਾ ਕੇ, ਦਾਰੂ ਪੀ ਕੇ ਬੰਦੇ ਬਹੁਤ ਮਰ ਗਏ, ਗਲ ਗਏ ਅੰਦਰੋਂ, ਗੁਰਦੇ ਖਰਾਬ ਹੋ ਗਏ, ਮਰ ਗਏ।
ਕੀ ਕਰੀਏ? ਹਾਂ, ਕੀ ਕਰ ਅਸੀਂ ਕੁਛ ਕਹਿ ਨਹੀਂ ਸਕਦੇ, ਸਾਡੇ ਹੱਥ ਖੜੇ ਆ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ?
ਘਰਾਂ ਦੇ ਘਰ ਉੱਜੜ ਗਏ ਸਾਡੇ, ਇਹ ਨਸ਼ੇ ਨੇ ਉਜਾੜ ਤੇ ਸਾਡੇ।
ਸਾਵੇਂ ਬੱਚੇ ਦੁੱਧ ਘਿਓ ਖਾਣ, ਲੱਸੀ ਪੀਣ, ਦਹੀਂ ਖਾਣ, ਸਾਵੇਂ ਨਸ਼ੇ ਖਾ ਖਾ ਕੇ ਜਿਹੜਾ ਕ- ਮਾੜਾ ਮੋਟਾ ਸਰੀਰ ਵਿੱਚ ਬਲੱਡ ਉਹ ਵੀ ਸੁੱਕ ਗਿਆ।
ਹਾਂ, ਆਪਦੇ ਸਿਰ ਤੇ ਜੇ ਪੈਨਸ਼ਨ ਮਿਲਦੀ ਹੈ ਤਾਂ ਉਹਦੀ ਦਵਾਈ ਲੈਂਦੇ ਹਾਂ। ਜੇ ਕਿਸੇ ਧੀ ਭੈਣ ਕੋਲੇ ਹੁੰਦਾ ਤਾਂ ਵੀ ਅਸੀਂ ਆਪਦੇ ਪੈਸੇ ਖਰਚ ਕੇ, ਕੋਈ ਆਸਰਾ ਨਹੀਂ ਸਾਨੂੰ ਪੁੱਤਾਂ ਦਾ, ਇਹਦੂ ਤਾਂ ਧੀਆਂ ਹੀ ਦੋ ਹੋਰ ਹੋ ਜਾਂਦੀਆਂ ਵਧੀਆ। ਕਿੱਥੋਂ ਆਉਂਦਾ ਚਿੱਟਾ? ਰੱਬ ਤੋਂ ਤਾਂ ਨਹੀਂ ਆਉਂਦਾ। ਅਕਸਰ ਕੋਈ ਲੰਘਾਉਂਦਾ ਹੀ ਆ, ਪੁਲਿਸ ਵਾਲੇ ਲੰਘਾਉਂਦੇ ਆ, ਚਾਹੇ ਕੋਈ ਸਰਕਾਰਾਂ ਨਹੀਂ ਆਉਂਦੀਆਂ, ਤਾਂ ਹੀ ਗਲੇ ਪਏ ਆ ਜਵਾਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ city home news ਤੇ। ਤੇ ਅੱਜ ਅਸੀਂ ਆਏ ਸੀ ਪਿੰਡ ਬੇਟ ਝਮਟ ਤੇ ਆਓ ਕਰਦੇ ਹਾਂ ਬੀਬੀਆਂ ਦੇ ਨਾਲ ਗੱਲਬਾਤ। ਤੇ ਤੁਸੀਂ ਮੇਰੇ ਪਿੱਛੇ ਦਾ ਵੀ ਵੈਸੇ ਦੇਖਦੇ ਹੋਵੋਗੇ, ਬੀਬੀਆਂ ਭੈਣਾਂ ਨੇ ਜਿਹੜੀਆਂ ਆਪਣੀ ਆਪਣੇ ਬਜ਼ੁਰਗ ਨੇ, ਆਪਣੇ ਗਹਿਣੇ ਨੇ, ਬਹੁਤ ਸੋਹਣੇ ਤਰੀਕੇ ਨਾਲ ਬੈਠੇ ਨੇ ਤੇ ਗੱਲਾਂ ਬਾਤਾਂ ਮਾਰ ਰਹੇ ਨੇ। ਤੇ ਉਹ ਜਾਣਦੇ ਆ ਬੀਬੀਆਂ ਦੀ ਪਰੇਸ਼ਾਨੀਆਂ ਜਾਂ ਜਿਹੜੇ ਉਹਨਾਂ ਦੇ ਸੁੱਖ ਨੇ, ਉਹਨਾਂ ਬਾਰੇ ਕਰਦੇ ਹਾਂ ਬੀਬੀਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਬੇਬੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆ ਪਿੰਡ 'ਚ ਰਹਿੰਦਿਆਂ ਨੂੰ?
ਹੋ ਗਏ ਸਾਨੂੰ ਚਾਲੀ ਸਾਲ।
ਚਾਲੀ ਸਾਲ ਹੋ ਗਏ।
ਹਾਂਜੀ।
ਤੇ ਚਾਲੀ ਸਾਲਾਂ 'ਚ ਇਦਾਂ ਦਾ ਕੀ ਦੇਖਿਆ ਪਿੰਡ 'ਚ ਬਦਲਾਵ, ਇਦਾਂ ਦਾ ਕੀ ਦੇਖਿਆ ਜਾਂ ਪਿੰਡ 'ਚ ਇਦਾਂ ਦੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਦੇਖੀਆਂ ਜੋ ਤੁਹਾਨੂੰ ਚੰਗੀਆਂ ਵੀ ਲੱਗੀਆਂ ਨੇ ਤੇ ਮਾੜੀਆਂ ਵੀ ਲੱਗੀਆਂ?
ਚੰਗਾ ਚੁੰਗਾ ਤਾਂ ਕੁਛ ਨਹੀਂ ਲੱਗਾ, ਬਸ ਮਾੜਾ ਹੀ ਲੱਗਿਆ ਸਭ ਕੁਛ।
ਅੱਛਾ, ਮਾੜਾ ਕੀ ਲੱਗਿਆ?
ਮਾੜਾ ਘਰ ਦਾ ਕੋਈ ਲੱਛਣ ਨਹੀਂ ਚੱਜ ਦਾ ਸੀਗਾ।
ਹਾਂਜੀ।
ਨਸ਼ੇ ਪੱਤੇ ਖਾਣੇ, ਲੜਾਈਆਂ, ਕੁੱਟ ਕੁਟਈਆ, ਮਾਰ ਮਰਈਆ, ਗਰੀਬੀ, ਬਸ ਆਹੀ ਕੁਛ ਦੇਖਿਆ।
ਹਾਂਜੀ। ਸਾ ਚਾਲੀ ਉਮਰ ਸਿਰਫ ਆਹੀ ਦੇਖੇ ਨੇ?
ਬਸ ਆਹੀ ਕੁਛ ਦੇਖਿਆ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ?
ਬਸ ਕੀ ਕਹਿਣਾ, ਜ਼ਿੰਦਗੀ ਬੀਤ ਗਈ।
ਕੰਮ ਕਰਦੇ ਆ, ਆਪਦਾ ਘਰ ਦਾ ਖਰਚਾ ਚਲਾਈ ਜਾਂਦੇ ਆ।
ਅੱਛਾ, ਕੀ ਕੰਮ ਕਰਦੇ ਹੋ?
ਝਾੜੂ ਪੋਚਾ ਕਰਦੇ ਆ।
ਅੱਛਾ, ਕੀ- ਅ, ਮਤਲਬ ਇੱਥੇ ਪਿੰਡ 'ਚ ਹੀ ਕਰਦੇ ਹੋ?
ਹਾਂਜੀ, ਕੋਠੀ 'ਚ ਕਰਦੇ ਆ। ਸਾਡੇ ਕੋਠੀ ਦੇ ਇੱਧਰ ਕੋਠੀਆਂ ਬਣੀਆਂ ਹੋਈਆਂ, ਜਿਹੜੀ ਪਿੰਡ ਦੀ ਜ਼ਮੀਨ ਸੀਗੀ ਵਹਿ ਗਈ ਸਾਰੀ।
ਹਾਂਜੀ ਹਾਂਜੀ।
ਅਤੇ ਇੱਥੇ ਕੋਠੀਆਂ ਬਹੁਤ ਅੱਗੇ ਤਾਂ, ਪਹਿਲਾਂ ਤਾਂ ਹੈ ਨਹੀਂ ਸੀ, ਪਰ ਹੁਣ ਤਾਂ ਬਹੁਤ ਆ। ਪਰ ਹੁਣ ਸਾਡੇ ਸਾਰੇ ਪਿੰਡ ਦੀਆਂ ਜਿੰਨੀਆਂ ਵੀ ਔਰਤਾਂ ਵਾ, ਸਭ ਕੰਮ ਕਰਦੀਆਂ।
ਤੇ ਬੱਚੇ ਜਾਂ ਘਰ ਵਾਲਾ ਕੀ ਕਰਦਾ ਹੈ?
ਘਰ ਵਾਲਾ ਬਸ ਆਪਦਾ ਕੰਮ ਕਰ ਲੈਂਦਾ ਜਿੰਨਾ ਕੁ ਉਹਨੇ ਖਾਣਾ ਹੁੰਦਾ, ਬਸ ਮੁੜ ਕੇ ਪੈਗ ਸ਼ੈਗ ਲਾ ਲਏ, ਡੋਡੇ ਡੂਡੇ ਖਾ ਲਏ, ਚੱਲ।
ਹਾਂਜੀ। ਕਦੇ ਪੈਗ ਨਾਲ ਨਹੀਂ ਲਾਇਆ?
ਅਸੀਂ ਕੀ ਲਾਉਣਾ ਪੈਗ।
ਕਦੇ ਲਵਾਇਆ ਨਹੀਂ ਭਾਬੀ ਨੇ ਨਾਲ ਪਾ- ਪਾਪੇ ਨੇ?
ਉਹ ਤਾਂ ਕਹਿੰਦੇ ਲਾਓ, ਉਹ ਤਾਂ ਕਹਿੰਦੇ ਲਾਓ, ਉਹ
ਨਾ
ਹਾਂਜੀ।
ਤਾਂ ਕਹਿੰਦੇ ਲਾਓ।
ਅੱਛਾ, ਪਾਪਾ ਕਹਿ ਦਿੰਦਾ ਲਾਓ ਪੈਗ, ਲਾਇਆ ਫੇਰ ਕਦੇ?
ਹਾਂ।
ਨਾ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਬੇਟਾ।
ਬੇਬੇ, ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਇੱਥੇ ਰਹਿੰਦੇ ਨੂੰ ਹੋ ਗਏ ਪੰਤਾਲੀ ਛਿਆਲੀ ਸਾਲ।
ਅੱਛਾ, ਤੇ ਕੀ ਦੇਖਿਆ ਪਿੰਡ 'ਚ ਇੱਦਾਂ ਦਾ, ਕੀ ਬਦਲਾਵ ਦੇਖਿਆ ਜਾਂ ਕਿਹੜੀਆਂ ਚੀਜ਼ਾਂ ਤੋਂ ਦੁਖੀ ਹੋ ਜਾਂ ਕਿਹੜੀਆਂ ਚੀਜ਼ਾਂ ਮਾੜਾ ਲੱਗੀਆਂ ਪਿੰਡ ਦੀਆਂ?
ਅਸੀਂ ਕੋਈ ਸੁੱਖ ਨਹੀਂ ਜਿੱਦਣ ਦੇ ਆਏ ਇੱਥੇ, ਕੰਮ ਹੀ ਕਰਿਆ ਬਸ, ਜਿਹੜਾ ਨਹੀਂ ਕਰਨਾ ਸੀ ਉਹ ਵੀ ਕਰਿਆ।
ਅੱਛਾ ਜੀ।
ਹਾਂ ਹਾਂ ਹਾਂ
ਅਸੀਂ ਤਾਂ ਕਹਿੰਦੇ ਕੋਈ ਚੰਗਾ ਹੋਵੇ ਇਸ ਪਿੰਡ ਵਿੱਚ, ਕੁੜੀ ਨਾ ਦਵੇ।
ਅੱਛਾ,
ਮੈਂ ਤਾਂ ਇਹ ਵੀ ਕਹਿ ਦਿੰਦੀ।
ਹਾਂ।
ਤੇ ਫਿਰ ਤੁਹਾਡੇ ਮੁੰਡੇ ਕਿੱਥੇ ਜਾਣਗੇ?
ਤੇ ਫਿਰ ਤਾਂ ਹੀ ਤਾਂ ਤਾਂ ਹੀ ਤਾਂ ਤਾਂ ਹੀ ਤਾਂ ਮੇਰੇ ਘਰ ਵਾਲੇ ਨੇ ਕਿਹਾ, ਕਹਿੰਦਾ ਕੁੜੀਆਂ ਤਾਂ ਹੁਣ ਤੂੰ ਲੈਣੀਆਂ ਕਿਸੇ ਦੀਆਂ, ਤੈਨੂੰ ਨਾ ਕੁੜੀਆਂ ਦਿੱਤੀਆਂ ਤੇ ਫੇਰ।
ਫਿਰੀ ਜਾਣਗੇ ਸੜੇ ਦਫਾ ਹੁਣ। ਹਾਂ ਹਾਂ। ਸਾਨੂੰ ਤਾਂ ਬਹੁਤ, ਅਸੀਂ ਤਾਂ ਬੇਟਾ ਜਿੱਦਣ ਦੇ ਇਸ ਪਿੰਡ 'ਚ ਆ ਗਏ ਨਾ, ਕੋਈ ਸੁੱਖ ਦਾ ਦਿਨ ਨਹੀਂ ਦੇਖਿਆ, ਦੁੱਖ ਹੀ ਭਰਿਆ।
ਹਾਂਜੀ।
ਇੱਕ ਥੱਬਾ ਥੱਬਾ ਧੀਆਂ ਦਾ ਸੀ, ਦੇਤਾ ਰੱਬ ਨੇ।
ਸੱਚੀ ਗੱਲ ਆ, ਆਪਾਂ ਤਾਂ ਐਵੇਂ ਕਹਿ ਦਈਏ, ਵਡਿਆਈ ਮਾਰ ਗਏ ਵੀ ਹਨਾ, ਦੁੱਖ ਹੀ ਦੇਖਿਆ।
ਉਹਨਾਂ ਨੇ ਵਿਚਾਰੀਆਂ ਨੇ ਗੋਹੇ ਕੂੜੇ ਕਰਕੇ, ਝਾੜੂ ਪੋਚੇ ਕਰਕੇ ਤਾਂ ਵਿਆਹ ਕਰਾਏ ਉਹਨਾਂ ਨੇ। ਪਿੰਡ ਦੇ ਆਸਰੇ ਕਰ ਲਏ ਅਸੀਂ, ਸਾਡੇ ਕੋਲ ਨਿੱਕਾ ਪੈਸਾ ਨਹੀਂ ਸੀ। ਜੇ ਅਸੀਂ ਮਿਹਨਤ, ਮੁੰਡੇ ਬਸ
ਹਾਂਜੀ, ਤੇ ਮੁੰਡੇ ਕੀ ਕਰਦੇ ਨੇ?
ਆਪਦਾ ਖਾਈ ਜਾਂਦੇ, ਪੀ ਜਾਂਦੇ ਆ।
ਨਸ਼ੇ ਪੱਤੇ। ਪਹਿਲਾਂ ਵਧੀਆ ਸੀਗੇ, ਜਦੋਂ ਵਿਆਹ ਕਰਾ ਲਏ ਦੋ ਚਾਰ ਸਾਲ ਬਾਅਦ ਸ਼ਰਾਬਾਂ ਪੀਣ ਲੱਗ ਗਏ।
ਨਸ਼ੇ ਪੱਤੇ ਕਰ। ਅੱਛਾ।
ਕੋਈ ਆਸਰਾ ਨਹੀਂ, ਆਪਦੀ ਕਰਦੇ ਆ, ਖਾਂਦੇ ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਨਸ਼ੇ ਵੇਚਣ ਵਾਲਿਆਂ ਨੂੰ ਜਾਂ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਤਾਂ ਸਰਕਾਰਾਂ ਨੂੰ ਚਾਹੀਦਾ ਵੀ ਅਸੀਂ ਨਸ਼ਾ ਮਨਾ ਕਰੀਏ।
ਹਾਂਜੀ।
ਜੇ ਠੇਕੇ ਤਾਂ ਦਰਾਂ ਮੂਹਰੇ ਖੋਲ੍ਹੇ।
ਠੇਕੇ ਤਾਂ ਇੰਨੇ ਇੰਨੇ ਖੋਲੀ ਜਾਂਦੇ ਆ ਨਾ, ਠੇਕੇ ਸਾਡੇ ਪੈ- ਇੱਥੇ ਦਾਲੇ ਦਾਲੇ ਕਿੰਨੇ ਠੇਕੇ ਖੁੱਲ ਗਏ ਆ।
ਹਾਂ, ਜੇ ਸਰਕਾਰਾਂ ਚੰਗੀਆਂ ਹੋਣ ਫਿਰ ਉਹ ਇਹ ਬੰਦ ਕਰਨ ਨਸ਼ੇ।
ਗੌਰਮੈਂਟ ਤਾਂ ਪੈਸੇ ਬਣਾਉਂਦੀ ਆ, ਦੂਜਾ ਚਾਹੇ ਕੋਈ ਮਰੇ ਚਾਹੇ ਜੀਵੇ।
ਨਸ਼ੇ ਤਾਂ ਨਿੱਤ ਦੀ ਨਿੱਤ ਨਵੇਂ ਤੇ ਨਵਾਂ ਚਲਾਉਂਦੇ, ਫਿਰ ਅਸੀਂ ਕੀ ਰੋਈਏ ਉਹਨਾਂ ਨੂੰ?
ਹਾਂਜੀ।
ਹੁਣ ਵੋਟਾਂ ਤਾਂ ਇੱਥੇ ਠੀਕ ਇੱਕ ਦਿਨ ਆ ਖੜਦੇ ਆ, ਕਿਤੇ ਨਸ਼ਾ ਬੰਦ ਕਰਨ ਵਾਲਾ ਵੀ ਜੰਮੇ ਕੋਈ ਵੀ, ਨਸ਼ੇ ਖਤਮ ਹੋ ਗਏ। ਅਸੀਂ ਤਾਂ ਪੂਰੇ ਦੁਖੀ ਹਾਂ, ਅਸੀਂ ਤਾਂ ਜਿਹੇ ਜਿਹੇ ਪਸ਼ੂ ਜੱਗ ਤੇ ਆਏ ਉਹੇ ਜਿਹੇ ਅਸੀਂ ਪਸ਼ੂ ਹਾਂ।
ਇੱਕ ਬਰੋਬਰ ਹੀ ਆ ਸਾਡਾ ਤਾਂ।
ਸਾਡੀ ਕੋਈ ਜ਼ਿੰਦਗੀ
ਤੇ ਕੀ ਕਹਿਣਾ ਚਾਹੁੰਦੇ ਹੋ ਹੁਣ ਜਿਹੜੇ ਨਸ਼ੇ ਵੇਚਦੇ ਨੇ ਜਾਂ ਜਿਹੜੇ ਨਸ਼ਾ ਤਸਕਰ ਨੇ ਇਹਨਾਂ ਨੂੰ, ਕੀ ਪਿੰਡ 'ਚ ਕੋਈ ਇਦਾਂ ਦੀ ਵਾਰਦਾਤ ਹੋਈ ਜਾਂ ਜਿਹੜੇ ਨਸ਼ੇ ਕਰਦੇ?
ਬਥੇਰੀਆਂ ਹੋਈਆਂ, ਹੈ ਹੀ ਇਹੀ ਕੰਮ ਰਹੇ।
ਸਾਡੇ ਪਿੰਡ ਦੇ ਮੁੰਡੇ ਬਹੁਤ ਮਰ ਗਏ ਨਸ਼ਾ ਖਾ ਕੇ, ਦਾਰੂ ਪੀ ਕੇ ਬੰਦੇ ਬਹੁਤ ਮਰ ਗਏ, ਗਲ ਗਏ ਅੰਦਰੋਂ, ਗੁਰਦੇ ਖਰਾਬ ਹੋ ਗਏ, ਮਰ ਗਏ।
ਕੀ ਕਰੀਏ? ਹਾਂ, ਕੀ ਕਰ, ਅਸੀਂ ਕੁਛ ਕਹਿ ਨਹੀਂ ਸਕਦੇ, ਸਾਡੇ ਹੱਥ ਖੜੇ ਆ ਹੁਣ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਡੇ ਤਾਂ ਜਿਹੜੀ ਬੁੱਧੀ ਕੰਮ ਕਰਦੀ ਸੀ ਉਹ ਵੀ ਹਟ ਗਈ।
ਹਾਂ, ਸਾਡਾ ਤਾਂ ਆਪਦਾ ਖੋਪਰ ਵੀ ਕੰਮ ਕਰਨੋਂ ਹਟ ਗਿਆ,
ਹਾਂ, ਜਿੰਨੀ ਕੁ ਸਾਡੀ ਬੁੱਧੀ ਚੱਲਦੀ ਸੀ ਉਦੋਂ ਘੱਟ ਗਈ, ਕਿਉਂਕਿ ਇਹੋ ਜਿਹੇ ਹਾਲਾਤ ਦੇਖੇ ਸੀ ਸਾਡੇ।
ਸਾਡਾ ਤਾਂ ਦਿਮਾਗ ਵੀ ਕੰਮ ਨਹੀਂ ਕਰਦਾ ਹੁਣ, ਪਾਗਲ ਕਰਤਾ ਸਾਨੂੰ। ਹੁਣ ਅਸੀਂ ਕੁਛ ਕਰਨ ਜੋਗੇ ਹਾਂ। ਨਸ਼ੇ ਬਣਾਉਣ ਵਾਲੇ ਮਰ ਗਏ।
ਕੀ ਹੁਣ ਸਰਕਾਰਾਂ ਨੂੰ ਕਹਿਣਾ ਕੀ ਚਾਹੁੰਦੇ ਹੋ ਜਿਹੜੇ ਨਸ਼ੇ ਚਲਾਉਂਦੇ ਨੇ ਜਾਂ ਇਦਾਂ ਨਸ਼ੇ ਚ?
ਅਸੀਂ ਕਹਿੰਦੇ ਵੀ ਨਸ਼ਾ ਬੰਦ ਕਰਨ, ਸਾਡੀ ਜ਼ਿੰਦਗੀ ਆਪਦੀ ਤਾਂ ਉਹਨਾਂ ਨੇ ਖਰਾਬ ਕੀਤੀ, ਸਾਡੀ ਵੀ ਖਰਾਬ ਕਰੀ ਪਈ ਆ।
ਹਾਂਜੀ।
ਬਸ ਅਸੀਂ ਤਾਂ ਇਹੀ ਕਹਿੰਦੇ ਵੀ ਸਾਡੇ ਜਵਾਕਾਂ ਦੀ ਵੀ ਜ਼ਿੰਦਗੀ ਬਣੇ ਜੇ ਇਹ ਚੀਜ਼ ਜਾਵੇ ਇੱਥੋਂ।
ਸਾਡੇ ਗਾਹਾਂ ਜਵਾਕਾਂ ਦੀ ਵੀ ਖਰਾਬ ਹੋ ਜਾਣੀ ਫਿਰ ਜਿਵੇਂ।
ਅਸੀਂ ਤਾਂ ਪੂਰੇ ਤੰਗ, ਸਾਡੇ ਘਰਾਂ ਦੇ ਘਰ ਉੱਜੜ ਗਏ ਸਾਡੇ, ਇਹ ਨਸ਼ੇ ਨੇ ਉਜਾੜ ਤੇ।
ਸਾਵੇਂ ਬੱਚੇ ਦੁੱਧ ਘਿਓ ਖਾਣ, ਲੱਸੀ ਪੀਣ, ਦਹੀਂ ਖਾਣ, ਸਾਵੇਂ ਨਸ਼ੇ ਖਾ ਖਾ ਕੇ ਜਿਹੜਾ ਕ- ਮਾੜਾ ਮੋਟਾ ਸਰੀਰ ਵਿੱਚ ਬਲੱਡ ਉਹ ਵੀ ਸੁੱਕ ਗਿਆ।
ਹਾਂ, ਕੀ ਕਰੀਏ ਫਿਰ? ਸਾਨੂੰ ਤਾਂ ਕੋਈ ਦਵਾਈ ਦਵਾਉਣ ਵੀ ਨਹੀਂ ਜਾਂਦਾ, ਅੰਦਰੰਗ ਦਾ ਦੌਰਾ ਪਿਆ ਹੋਇਆ, ਕੋਈ ਦਵਾਈ ਦਵਾਉਣ ਵੀ ਨਹੀਂ ਜਾਂਦਾ। ਆਪਦੇ ਸਿਰ ਤੇ ਜੇ ਪੈਨਸ਼ਨ ਮਿਲਦੀ ਹੈ ਤਾਂ ਉਹਦੀ ਦਵਾਈ ਲੈਂਦੇ ਹਾਂ। ਜੇ ਕਿਸੇ ਧੀ ਭੈਣ ਕੋਲੇ ਹੁੰਦਾ ਤਾਂ ਵੀ ਅਸੀਂ ਆਪਦੇ ਪੈਸੇ ਖਰਚ ਕੇ, ਕੋਈ ਆਸਰਾ ਨਹੀਂ ਸਾਨੂੰ ਪੁੱਤਾਂ ਦਾ, ਇਹਦੂ ਤਾਂ ਧੀਆਂ ਹੀ ਦੋ ਹੋਰ ਹੋ ਜਾਂਦੀਆਂ ਵਧੀਆ। ਅਸੀਂ ਤਾਂ ਪੂਰੇ ਤੰਗ ਆ ਨਸ਼ਿਆਂ ਤੋਂ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਜਿਹੜੇ ਨਸ਼ੇ ਵੇਚ
ਹੁਣ ਅਸੀਂ ਕਹਿੰਦੇ ਮੈਂ ਮਰ ਜਾਣ ਦਾਰੂ ਬਣਾਉਣ ਵਾਲੇ, ਨਾਲੇ ਮਰ ਜਾਣ ਚਿ- ਚਿੱਟਾ ਲਿਆਉਣ ਵਾਲੇ। ਹਾਂ, ਮੈਂ ਤਾਂ ਕਹਿੰਦੀ ਪੀਣ ਵਾਲੇ ਵੀ ਚੱਲਣ ਨਾਲ। ਨਹੀਂ, ਅਸੀਂ ਇੰਨੇ ਤੰਗ ਆ, ਕੋਈ ਕਹਿੰਦਾ ਨਹੀਂ ਆਪਦੇ ਬੱਚਿਆਂ ਨੂੰ।
ਜਿਹੜਾ ਬੰਦਾ ਦੁਖੀ ਹੁੰਦਾ, ਉਹਨੇ ਦੁਖੀ ਹੋਈ ਗੱਲ ਕਰਨੀ ਆ।
ਹਾਂ, ਅਸੀਂ ਪੂਰੇ ਦੁਖੀ ਆ ਨਸ਼ਿਆਂ ਤੋਂ। ਹਾਂ
ਜੇ ਬੰਦੇ ਹੀ ਕਹਿੰਦੇ ਦਾਰੂ ਪਿਆਉਂਗੇ ਤਾਂ ਵੋਟ ਪਾਵਾਂਗੇ, ਬੰਦੇ ਵੀ
ਹਾਂ ਹਾਂ,
ਤੇ ਜਿਹੜੇ ਬੱਚੇ ਅੱਜ ਕੱਲ੍ਹ ਬਾਹਰ ਚਲ ਜਾਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦਾਰੂ ਪੀ ਜਾਂਦੇ, ਵੋਟ ਪਾਈ
ਜਿਹੜਾ ਆਪਣਾ ਪਿੰਡਾਂ ਦਾ ਵਿਰਸਾ ਹੈ, ਜਿਹੜਾ ਆਪਣਾ ਪਿੰਡ ਹੁਣ ਮੰਨ ਲਓ ਆਪਣਾ ਪਿੰਡ ਉੱਜੜਦਾ ਜਾ ਰਿਹਾ, ਆਪਣਾ ਪੰਜਾਬ ਦਿਨੋਂ ਦਿਨੋਂ ਜਿਹੜੀ ਗੰਦੀ ਦਲਦਲ ਆ ਉਹਦੇ 'ਚ ਧੱਸਦੇ ਜਾ ਰਹੇ ਨੇ, ਉਹ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਵਧੀਆ ਰਹਿੰਦਾ ਜਿਹੜਾ ਬਾਹਰ ਜਾਂਦਾ, ਇੱਥੋਂ ਬਚ ਜਾਂਦਾ। ਉਹ ਤਾਂ ਵਧੀਆ ਰਹਿੰਦਾ ਜਿਹੜਾ ਬਾਹਰ ਨਿਕਲ ਜਾਂਦਾ, ਉਹ ਵਧੀਆ।
ਉਹ ਤਾਂ ਵਧੀਆ, ਉਹਦੀ ਜ਼ਿੰਦਗੀ ਬਦਲ ਜਾਂਦੀ ਆ।
ਹਾਂ, ਜਿਹੜਾ ਇੱਥੇ ਪੰਜਾਬ 'ਚ ਰਹਿ ਗਿਆ ਉਹਦਾ ਤਾਂ ਬੁਰਾ ਹਾਲ ਹੀ ਆ। ਆਹ ਦੇਖ ਲਓ।
ਸਾਡੇ ਘਰ ਤਾਂ ਹੁਣ ਸਾਡੇ ਪਿੰਡ ਵਿੱਚ ਤਾਂ ਬਹੁਤ ਸਾਰੇ ਲੋਕ ਬਾਹਰ ਚਲੇ ਗਏ, ਸਾਡਾ ਪਿੰਡ ਤਾਂ ਸੁੰਨ ਸੁੰਨਾ ਜਿਹਾ ਪਿਆ ਵਾ।
ਹੂੰ, ਨਿਆਣੇ ਨਿਆਣੇ ਨਹੀਂ ਸੁਧਰਦੇ, ਨਾ ਸਿਆਣੇ ਸੁਧਰਦੇ, ਉਹ ਸਭ ਇੱਕੋ ਹੀ ਬਰਾਬਰ ਆ।
ਬਹੁਤ ਲੋਕ ਬਾਹਰ ਚਲੇ ਗਏ,
ਆਉਣੀ ਨਹੀਂ। ਅਸੀਂ ਤਾਂ ਬਾਹਲੇ ਤੰਗ ਆ ਭਾਈ। ਕਿੱਥੋਂ ਆਉਂਦਾ ਚਿੱਟਾ? ਰੱਬ ਤੋਂ ਤਾਂ ਨਹੀਂ ਆਉਂਦਾ। ਅਕਸਰ ਕੋਈ ਲੰਘਾਉਂਦਾ ਹੀ ਆ, ਪੁਲਿਸ ਵਾਲੇ ਲੰਘਾਉਂਦੇ ਆ, ਚਾਹੇ ਕੋਈ ਸਰਕਾਰਾਂ ਨਹੀਂ ਆਉਂਦੀਆਂ, ਤਾਂ ਹੀ ਗਲੇ ਪਏ ਆ ਜਵਾਕ।
ਜਵਾਕਾਂ ਦੀ ਵਿਚਾਰਿਆਂ ਦੀ ਜ਼ਿੰਦਗੀ ਬਰਬਾਦ ਹੋ ਗਈ।
ਕੀ ਕਰੀਏ ਅਸੀਂ? ਅਸੀਂ ਤਾਂ ਬਹੁਤ ਤੰਗ ਆ ਭਾਈ, ਸਰਕਾਰਾਂ ਤੋਂ ਤੰਗ ਆ ਅਸੀਂ, ਜਿਹੜੀਆਂ ਚਿੱਟਾ ਲਿਆਉਂਦੀਆਂ।
ਅਹ ਬਾਪੂ ਜੀ, ਕਿੰਨਾ ਅਹ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਮੇਰੇ ਵਿਆਹ ਨੂੰ ਹੋ ਗਏ ਹੋਣੇ ਚਾਲੀ ਕੁ ਸਾਲ।
ਅੱਛਾ, ਤੇ ਬੇਬੇ ਕਿੰਨਾ ਕੁ ਤੰਗ ਕਰਦੇ?
ਬੇਬੇ ਦਾ ਬਹੁਤ ਤੰਗ ਕਰਦੀ ਆ।
ਕੀ ਕਹਿਣਾ ਚਾਹੁੰਦੇ ਫੇਰ ਹੁਣ ਬੇਬੇ ਨੂੰ?
ਬੇਬੇ ਨੂੰ ਕੀ ਕਹਿ ਦਈਏ ਹੁਣ, ਤੋਂ ਆਪ ਦਾ ਤਾਂ ਤੁਰਿਆ ਨਹੀਂ ਜਾਂਦਾ, ਫਿੱਟੇ ਮੂੰਹ ਗੋਡਿਆਂ ਤੇ।
ਨਹੀਂ, ਦਾਰੂ ਨਾ ਪੀਆ ਕਰ
ਲੈ ਬਾਪੂ, ਬੇਬੇ ਕਹਿੰਦੀ ਦਾਰੂ ਨਾ ਪੀਆ ਕਰ ਬਸ।
ਨਾ, ਦਾਰੂ ਨਾ ਪੀਆ ਕਰ ਫਿਰ।
ਦਾਰੂ ਦਾ ਹੁਣ ਇੱਕ ਅੱਧਾ ਪੈਗ ਦਾ ਲਾਉਣਾ ਹੀ ਪੈਂਦਾ ਕਿਤੇ ਨਾ ਕਿਤੇ।
ਇੱਕ ਅੱਧਾ ਕੋਈ ਨਹੀਂ ਲਾਉਂਦਾ,
ਹੋਰ ਕਿੰਨੇ ਲਾਉਂਦਾ ਬਾਪੂ?
ਅਧੀਆ ਪੀਂਦਾ ਰੋਜ਼।
ਅਧੀਆ ਪੀਂਦਾ ਬਾਪੂ, ਸਾਰਾ ਅਧੀਆ ਮੁਕਾ ਜਾਂਦਾ।
ਹੂੰ ਹੂੰ,
ਬਾਪੂ ਜੀ ਦੇਖ ਲਓ, ਸ਼ਿਕਾਇਤ ਲੱਗ ਗਈ ਤੁਹਾਡੀ ਹੁਣ।
ਉਹ ਨਹੀਂ ਨਹੀਂ, ਅਧੀਆ ਤਾਂ ਨਹੀਂ ਪੀ ਹੁੰਦਾ, ਅਧੀਆ ਪੀ ਕੇ ਤਾਂ ਨਹੀਂ ਏਦਾਂ ਹੁੰਦਾ।
ਅੱਛਾ, ਹਿੱਲ ਨਹੀਂ ਹੁੰਦਾ ਅਧੀਆ ਪੀ ਕੇ, ਫਿਰ ਬੋਤਲ ਨਾਲ ਚੱਲਦਾ ਕੰਮ?
ਨਾ ਨਾ, ਪਾਈਆ ਮਸਾਂ ਪੀਦਾ।
ਹੋਰ ਕੀ ਕਹਿਣਾ ਚਾਹੁੰਦੇ ਫਿਰ ਹੁਣ ਬੇਬੇ ਨੂੰ?
ਪਹਿਲਾਂ ਤਾਂ ਮੈਨੂੰ ਉਹ ਦੱਸੋ ਵੀ ਤੁਸੀਂ ਜਿਹੜੇ ਪਿੰਡ ਦੇ ਵਿੱਚ ਨਰੇਗਾ ਦਾ ਕੰਮ ਚੱਲਦਾ,
ਹਾਂਜੀ।
ਉਹ ਤਾਂ ਕਹਿੰਦੇ ਆ ਗੌਰਮੈਂਟ ਕਹਿੰਦੀ ਆ ਵੀ ਹਜ਼ਾਰ ਕਿੱਲੇ ਵਾਲਾ ਦਿਹਾੜੀ ਕਰ ਸਕਦਾ ਨਰੇਗਾ 'ਚ,
ਹਾਂਜੀ।
ਤੇ ਮੈਨੂੰ ਢਾਈ ਸਾਢੇ ਬਾਰਾਂ ਸੌ ਰੁਪਈਆ ਮਿਲਦਾ ਚੌਂਕੀਦਾਰੇ ਦਾ, ਤੇ ਮੈਨੂੰ ਕਾਹਦੇ ਨਹੀਂ ਕਰਨ ਦਿੰਦੇ?
ਹਾਂਜੀ।
ਕੀ ਗੱਲ,
ਜੇ ਕਰਿਆ ਤਾਂ ਪੈਸੇ ਨਹੀਂ ਦਿੰਦੇ, ਜੇ ਦੋ ਮਹੀਨੇ ਲਾਇਆ ਪੈਸੇ ਨਹੀਂ ਦਿੰਦੇ।
ਕਾਹਦੇ ਨਹੀਂ ਦਿੰਦੇ? ਨਹੀਂ ਸਾਡੇ ਹੁਣ ਇੱਥੇ ਕਿਸੇ ਨੇ ਕਿਹਾ ਹੀ ਆ, ਸਾਡੇ ਪੈਂਚਰ ਨਹੀਂ ਕਿਹਾ
ਹੂੰ।
ਹਾਂਜੀ।
ਬਈ ਇਹਨੂੰ ਕਰਨ ਨਹੀਂ ਦੇਣਾ ਕੰਮ।
ਹਾਂਜੀ, ਕਿਉਂ ਤੁਸੀਂ ਕਦੇ ਪੰਚਾਂ ਨਾਲ ਗੱਲ ਨਹੀਂ ਕੀਤੀ?
ਹਾਂ, ਮੈਂ ਤਾਂ ਉਹਦੇ ਨਾਲ ਮੇਰੇ ਨਾਲ ਲੜੇ ਹੋਏ ਆ, ਤਾਂ ਮੈਨੂੰ ਹਟਾਇਆ ਉਹਨਾਂ ਨੇ।
ਹਾਂਜੀ।
ਹਾਂ, ਮੈਂ ਸਮਾਂ ਲੈ ਕੇ ਗਿਆ ਸੀ ਉਹਨਾਂ ਦੇ ਘਰੇ।
ਹਾਂਜੀ।
ਤੇ ਸਰਪੰਚ ਨੇ ਕਿਹਾ ਸੀ ਵੀ ਚਸਵਾ ਕਰਨਾ। ਜਦ ਮੈਂ ਚਸਵਾ ਕੇ ਕੀਤਾ ਤਾਂ ਮੇਰੇ ਮਗਰ ਪੈ ਗਏ ਉਹ, ਮੈਨੂੰ ਬੋਲਣ ਲੱਗ ਗਏ।
ਹੂੰ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਬਾਪੂ ਜੀ ਨਰੇਗਾ ਵਾਲਿਆਂ ਨੂੰ? ਕੀ ਤੁਸੀਂ ਕਦੇ ਗੱਲਬਾਤ ਕਰਨ ਦੀ ਦੁਬਾਰਾ ਕੋਸ਼ਿਸ਼ ਕੀਤੀ ਹੈ ਕਦੇ? ਕਿ ਲੜਾਈ ਕਿਹੜੇ ਗੱਲੋਂ ਲੜਾਈ ਹੋਈ ਸੀ?
ਪੈਸੇ ਵੀ ਨਹੀਂ ਦਿੰਦੇ, ਲੜਾਈ ਹੋਣੀ ਆ।
ਹਾਂਜੀ।
ਜਦ ਦੋ ਮਹੀਨੇ ਕੰਮ ਕੀਤਾ, ਇਹਨੇ ਪੈਸੇ ਦਿੱਤੇ
ਨਹੀਂ, ਤਿੰਨ ਹਜ਼ਾਰ ਰੁਪਈਆ ਆਇਆ ਸੀਗਾ।
ਲੈ।
ਤੁਹਾਨੂੰ ਮਹੀਨੇ ਦਾ ਸਾਢੇ ਬਾਰਾਂ ਸੌ ਮਿਲਦਾ ਜਦ ਨਰੇਗਾ 'ਚ ਕੰਮ ਕਰਦੇ ਕਿ ਇੱਕ ਦਿਨ ਦਾ ਮਿਲਦਾ?
ਨਹੀਂ, ਚੌਂਕੀਦਾਰ ਦਾ।
ਚੌਂਕੀਦਾਰ ਜਿਹੜਾ
ਚੌਂਕੀਦਾਰੇ ਦਾ ਮਿਲਦਾ ਮਹੀਨੇ ਦਾ ਸਾਢੇ ਬਾਰਾਂ ਸੌ। ਤੇ ਉਹਦੇ ਨਾਲ ਬਾਪੂ ਜੀ ਘਰ ਦਾ ਗੁਜ਼ਾਰਾ ਚਲਾਉਣਾ ਸੌਖਾ ਹੈ ਸਾਢੇ ਬਾਰਾਂ ਸੌ?
ਘਰ ਦਾ ਬਸ ਹੈਂ ਸਾਢੇ ਬਾਰਾਂ ਸੌ ਨਾਲ ਇਹ ਅਹ, ਇਹਨਾਂ ਨੇ ਝਾੜੂ ਵਾਲਿਆਂ ਨੇ ਸਾਨੂੰ ਕਿਹਾ ਸੀ, ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਹੋਇਆ ਵੀ ਪੱਚੀ ਸੌ ਰੁਪਈਆ ਦੇਵਾਂਗੇ, ਪੰਜ ਮਰਲੇ ਦਾ ਪਲਾਟ ਦੇਵਾਂਗੇ, ਜੋ ਕਾਗਜ਼ ਪੱਤਰ ਚੌਂਕੀਦਾਰਾਂ ਕੋਲ ਹੁੰਦੇ ਸੀ ਉਹ ਤੁਹਾਨੂੰ ਦੇਵਾਂਗੇ।
ਸਾਢੇ ਬਾਰਾਂ ਸੌ ਨਾਲ ਘਰ ਦਾ? ਹਾਂਜੀ। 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 ਹਾਂਜੀ।
ਅਸੀਂ ਪੰਜਾਹ ਗੇੜੇ ਤਾਂ ਚੰਡੀਗੜ੍ਹ ਲਾ ਲਏ, ਸਮਰਾਲੇ ਗਏ, ਦੋਰਾਹੇ ਗਏ, ਤਰਨ ਤਾਰਨ ਗਏ, ਕਿਸੇ ਨੇ ਨਹੀਂ ਸਾਡੀ ਸੁਣੀ।
ਹਾਂਜੀ।
ਸਾਨੂੰ ਲਿਖ ਕੇ ਦਿੱਤਾ ਆ ਇਹਨਾਂ ਨੇ ਬਈ ਤੁਹਾਨੂੰ ਪੰਜ ਪੰਜ ਮਰਲੇ ਦਾ ਪਲਾਟ ਦੇਵਾਂਗੇ ਤੇ ਪੱਚੀ ਸੌ ਰੁਪਈਆ ਦੇਵਾਂਗੇ ਤੁਹਾਨੂੰ ਤਨਖਾਹ।
ਹਾਂਜੀ।
ਉਹਦੇ ਆਉਂਦਾ।
ਉਹ ਵੀ ਨਹੀਂ ਦਿੱਤੀ।
ਆ ਜਾ, ਆ ਜਾ, ਭੱਜਾ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਸਰਕਾਰਾਂ ਜਿਹੜੀਆਂ ਇਦਾਂ ਦੇ ਵਾਅਦੇ ਕਰ ਦਿੰਦੀਆਂ ਨੇ ਪਰ ਪੂਰੇ ਨਹੀਂ ਕਰਦੀਆਂ?
ਕਰਨਾ ਕੀ ਇਹਨਾਂ ਨੇ? ਇਹਨਾਂ ਨੇ ਆ- ਆਪਦੀਆਂ ਰੋਟੀਆਂ ਬ- ਖਾ ਕੇ ਭੱਜ ਜਾਣਾ ਬਸ।
ਹਾਂਜੀ।
ਹਾਂ, ਬਾਹਰ ਢਾਈ ਸਾਲ ਨਿਕਲ ਗਏ, ਢਾਈ ਹੋਰ ਲੰਘਾ ਲੈਣੇ ਇਹਨਾਂ ਨੇ ਐਵੇਂ ਹੀ। ਜਦ ਕੋਈ ਨਵਾਂ ਆ ਜਾਊਗਾ ਫਿਰ ਦੇਖੀ ਜਾਊ।
ਹਾਂਜੀ। ਤੇ ਬਾਪੂ ਜੀ ਨਵੀਆਂ ਸਰਕਾਰਾਂ ਤਾਂ ਦੇਖੋ ਹਰ ਵਾਰ ਆਉਂਦੀਆਂ, ਨਵੀਆਂ ਸਰਕਾਰਾਂ ਤਾਂ ਹਰ ਵਾਰ ਆਉਂਦੀਆਂ, ਵਾਅਦੇ ਵੀ ਕਰਦੀਆਂ। ਇਹ ਤਾਂ ਹੁਣ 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 ਤੱਕ ਇਦਾਂ ਦੀ ਕੋਈ ਸਰਕਾਰ ਆਈ ਹੈ ਜਿਹਨੇ ਆਪਣੇ ਵਾਅਦੇ ਕੀਤੇ, ਪੂਰੇ ਕੀਤੇ ਹੋਣ ਜਾਂ ਦਾਅਵੇ ਕੀਤੇ ਹੋਣ?
ਵਾਅਦੇ ਕਰਦੇ ਮੁੱਕਰਦੀਆਂ ਨੇ, ਕਰਦੇ ਨਹੀਂ ਕੁਛ ਵੀ। ਕੋਈ ਨਹੀਂ ਕਰਦਾ, ਕੋਈ ਨਹੀਂ ਕਰਦਾ ਨਾ।
ਹਾਂਜੀ। ਤੇ ਕਿਹਾ ਜਾਂਦਾ ਪਿੰਡਾਂ ਦੇ ਵਿੱਚ ਹਮੇਸ਼ਾ ਅਕਾਲੀਆਂ ਦੀ ਸਰਕਾਰ ਚੱਲਦੀ ਆ, ਕਿ ਅਕਾਲੀਆਂ ਦੇ ਇਦਾਂ ਦੇ ਕਿਹੜੇ ਕੰਮ ਨੇ ਜਿਹੜੇ ਤੁਹਾਨੂੰ ਚੰਗੇ ਲੱਗੇ?
ਇਹਦੇ ਨਾਲ ਤਾਂ ਹਾਲੇ ਕਾਦੀ ਵਧੀਆ ਸੀ, ਮਾੜਾ ਮੋਟਾ ਗਰੀਬਾਂ ਨੂੰ ਤਾਂ ਭੈਣ ਚੋ ਸੁਣਦੇ ਸੀ, ਮਾੜਾ ਮੋਟਾ ਕਰਦੇ ਸੀ।
ਹਾਂਜੀ। ਹਾਂਜੀ।
ਕਣਕ ਮਿਲਦੀ ਸੀ ਸਾਨੂੰ ਪਹਿਲਾਂ, ਹੁਣ ਤਾਂ ਸਾਨੂੰ ਕਣਕ ਪੰਜ
ਹਾਂਜੀ।
ਸ਼ਗਨ ਸਕੀਮ ਵੀ ਨਹੀਂ ਦਿੰਦੇ ਕੁੜੀਆਂ ਦੇ ਵਿਆਹ
ਕਿੱਲੋ ਦਿੰਦੇ ਇੱਕ ਮੈਂਬਰ ਦੀ ਕਣਕ।
ਹਾਂਜੀ।
ਨੂੰ। ਹੁਣ ਸ਼ਗਨ ਸਕੀਮ ਵੀ ਬੰਦ ਕਰਤਾ ਇਹਨਾਂ ਨੇ। ਅਕਾਲੀਆਂ ਦੇ ਟਾਈਮ ਤੇ ਸਾਨੂੰ ਇੱਕ- ਦੋ ਕੁੜੀਆਂ ਦੇ ਵਿਆਹ ਨੂੰ ਮਿਲਿਆ, ਮੁੜ ਕੇ ਮਿਲੇ।
ਹਾਂਜੀ।
ਸਾਨੂੰ ਪਹਿਲਾਂ ਕਣਕ ਖੁੱਲੀ ਮਿਲਦੀ ਸੀ, ਹੁਣ ਸਾਨੂੰ ਕਣਕ ਵੀ ਨਹੀਂ ਮਿਲਦੀ, ਦਿੰਦੇ ਨਹੀਂ ਕਣਕ।
ਦਿੰਦਾ ਹੀ ਨਹੀਂ।
ਕਣਕ ਵੀ ਪੰਜ ਕਿੱਲੋ ਕਰਤੀ ਇਹਨਾਂ ਨੇ। ਜਿਹੜੀ ਜਿਹੜੀ ਹੁਣ ਕੁਆਂਟਲ ਡੇਢ ਕੁਆਂਟਲ ਮਿਲਦੀ ਸੀ ਜੀਆਂ ਛੇਆਂ ਛੇਆਂ ਸੱਤਾਂ ਦੀ, ਹੁਣ ਕਿੱਥੋਂ ਗਰੀਬ ਲੈ ਕੇ ਖਾ ਲੂਗਾ?
ਉਹ ਤਾਂ ਇੱਕ ਦਿਨ ਚ ਪੱਕ ਜਾਂਦੀ। ਸੱਤ ਬੰਦਿਆਂ ਨੂੰ ਪੰਜ ਕਿੱਲੋ, ਪੰਜ ਕਿੱਲੋ ਦਿੰਦੇ ਇੱਕ ਬੰਦੇ ਦੀ।
ਹਾਂਜੀ।
ਉਹ ਇਹਨੇ ਝਾੜੂ ਵਾਲੇ ਤੋਂ ਉਹ ਵੀ ਖਤਮ ਕਰਤੀ, ਵੋਟਾਂ ਕਿੱਥੋਂ ਲੈ ਲੂਗਾ?
ਪਰ ਕਹਿੰਦੇ ਕਿਤੇ ਨਾ ਕਿਤੇ ਪਿੰਡਾਂ 'ਚ ਕਿਹਾ ਜਾਂਦਾ ਕਿ ਝਾੜੂ ਵਾਲਿਆਂ ਤੋਂ ਪਹਿਲਾਂ ਬੜੀ ਉਮੀਦ ਸੀ, ਕਿ ਇਦਾਂ ਦੇ ਕਿਹੜੇ ਵਾਅਦੇ ਸੀ ਇਹਨਾਂ ਦੇ ਜ- ਜ- ਜਿਹੜੇ ਹੁਣ ਨਕਾਰੇ ਗਏ?
ਪੈਸੇ ਪਾ ਦੇਵਾਂਗੇ, ਖਾਤੇ ਖੁਲਾਓ ਪੱਚੀ ਪੱਚੀ ਸੌ ਕੁੜੀਆਂ
ਵਾਅਦੇ ਤਾਂ ਬਹੁਤ ਕਰੇ ਆ, ਪਰ ਪੂਰਾ ਕੋਈ ਨਹੀਂ ਕਰਿਆ।
ਕੋਈ ਵੀ ਨਹੀਂ ਕਰਿਆ ਭਾਈ ਇਹਨਾਂ ਨੇ।
ਨੂੰ ਵੀ, ਕਿਸੇ ਨੇ ਵੀ ਨਹੀਂ।
ਵਾਅਦੇ ਬਹੁਤ ਕਰੇ ਆ, ਇੱਕ ਹਜ਼ਾਰ ਰੁਪਈਆ ਦੇਣਾ ਸੀ ਕਹਿੰਦੇ ਸੀ।
ਖਾਤੇ ਖੁਲਾ ਲਏ ਵੀ ਪੈਸੇ ਆਉਣਗੇ, ਕਿਸੇ ਨੂੰ ਪੈਸੇ ਨਹੀਂ ਆਏ ਹੈਗੇ। ਐਵੇਂ ਲਾਲਚ ਦੇ ਤਾਂ ਕੁੜੀਆਂ ਨੂੰ ਪੈਸੇ ਮਿਲਣਗੇ ਸਾਰੀਆਂ ਨੂੰ ਵੀ ਸਾਰੇ ਟੱਬਰ ਨੂੰ।
ਕਹਿੰਦੇ ਘਰ ਦੀ ਮੈਂ ਮੈਂਬਰ ਨੂੰ, ਜਨਾਨੀ ਨੂੰ, ਘਰ ਦੀ ਔਰਤ ਨੂੰ, ਵੱਡੀ ਨੂੰ ਹਜ਼ਾਰ ਰੁਪਈਆ ਮਹੀਨੇ ਦਾ ਦਿਆ ਕਰਾਂਗੇ।
ਹਾਂ, ਕੁੜੀਆਂ ਨੂੰ ਵੀ ਨਾਲ, ਕਿਸੇ ਨੂੰ ਵੀ ਨਹੀਂ।
ਬਿਲਕੁਲ ਮੁੱਕਰ ਕੇ ਦਿੱਤਾ ਹੀ ਨਹੀਂ,
ਕੁੜੀਆਂ ਦੇ ਵਿਆਹਾਂ ਨੂੰ ਸ਼ਗਨ ਸਕੀਮ ਵੀ ਨਹੀਂ ਦਿੰਦੇ, ਹਟ ਕੇ ਦੇਣ ਅਕਾਲੀਆਂ ਵੇਲੇ ਤੇ।
ਕੁਛ ਨਹੀਂ ਦਿੱਤਾ ਉਹਨਾਂ ਨੇ।
ਉਹ ਵੀ ਪਤਾ ਕੀ ਕਰਦਾ ਇਹ, ਜਿਹੜਾ ਤੁਹਾਨੂੰ ਆਹ ਗਿਆਰਾਂ ਸੌ ਰੁਪਈਆ ਇਹਨਾਂ ਨੇ ਕਿਹਾ ਨਾ ਆਹ ਅ, ਜੁਲਾਈ ਚ ਲੱਗੂਗਾ, ਉਹਦੇ ਵਿੱਚੋਂ ਜਿਵੇਂ ਹੁਣ ਤੈਨੂੰ ਪੈਨਸ਼ਨ ਲੱਗੀ ਹੋਈ ਆ, ਤੈਨੂੰ ਨਹੀਂ ਮਿਲਣਾ।
ਤੇ ਬਾਪੂ ਹੂੰ।
ਜਿਹਨੂੰ ਪੈਨਸ਼ਨ ਲੱਗੀ ਆ ਉਹਨੂੰ ਨਹੀਂ ਮਿਲਣਾ। ਹਾਂ,
ਤੇ ਕੀ ਚਾਹਣਾ ਕਹਿਣਾ ਕੀ ਚਾਹੁੰਦੇ ਸਰਕਾਰਾਂ ਨੂੰ? ਜਦੋਂ ਵੋਟਾਂ ਆਉਂਦੀਆਂ ਉਦੋਂ ਤਾਂ ਪਿੰਡ ਪਿੰਡ, ਘਰ ਘਰ, ਹਰ ਘਰ ਦੇ ਵਿੱਚ ਜਾਂਦੇ ਨੇ।
ਉਦੋਂ ਤਾਂ ਸਾਰਾ ਕੁਝ ਹੀ ਕਹਿੰਦੇ, ਉਦੋਂ ਤਾਂ ਸਾਡੇ ਪਿੰਡ ਦੇ ਇੱਥੇ ਅਮ, ਕਹਿੰਦੇ ਸੀ ਆਹ ਸਾਨੂੰ ਦਿਓ ਜੀ ਦੇਖ ਕੇ ਅਸੀਂ ਤੁਹਾਨੂੰ ਦੇਵਾਂਗੇ ਅ, ਹਜ਼ਾਰ ਰੁਪਈਆ ਮਹੀਨਾ। ਸਾਡੇ ਪ- ਵਿਹੜਾ ਭਰ ਗਿਆ ਸੀ ਉੱਧਰ ਜਾ ਕੇ
ਹਾਂ,
ਹਾਂਜੀ।
ਜਿਨ੍ਹਾਂ ਦੇ ਇਹ ਅ, ਝਾੜੂ ਵਾਲਿਆਂ ਦੇ।
ਝਾੜੂ ਵਾਲੇ ਸਾਰਿਆਂ ਨੂੰ ਕਹਿ ਕੇ ਗਏ ਹਜ਼ਾਰ ਰੁਪਏ ਮਹੀਨਾ ਦਿੱਤਾ ਕਿਸੇ ਨੂੰ?
ਹਾਂ,
ਹਾਂ,
ਤੇ ਬਾਪੂ ਜੀ, ਜਿਹੜੀ ਹੁਣ ਆਪਣੀ ਨੌਜਵਾਨ ਪ- ਅ, ਪੀੜ੍ਹੀ ਆ, ਨਸ਼ਿਆਂ 'ਚ ਡੁੱਬਦੀ ਜਾ ਰਹੀ ਆ, ਦਲਦਲ ਬਣ ਗਿਆ ਹੁਣ ਜਿਹੜਾ ਪੰਜਾਬ ਆ, ਨਸ਼ਿਆਂ ਦਾ ਦਲਦਲ ਬਣ ਗਿਆ।
ਨਸ਼ਾ ਨਸ਼ਾ ਭਾਈ ਆਪਣੇ ਇੱਥੇ ਪੰਜਾਬ 'ਚ ਨਹੀਂ ਬੰਦ ਹੋਣਾ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਮਾਨ ਵੀ ਲਾ ਦੇਵੇ।
ਹਾਂਜੀ।
ਮੈਂ ਤਾਂ ਅੱਗੇ ਕਹਿ ਹਟੀ ਆਂ ਵੀ ਇਹ ਨਹੀਂ ਮੰਨਦਾ।
ਕਿੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਰੋਕਿਆ ਨਾ?
ਹਾਂਜੀ।
ਇਹ ਰਲੀਆਂ ਮਿਲੀਆਂ ਸਰਕਾਰਾਂ ਨੇ, ਸਭ ਵਿੱਚ ਰਲ ਮਿਲ ਕੇ ਕੰਮ ਚੱਲਦੇ ਆ ਇਹ।